ਉਹ ਮਾਲਕ ਜਿਹੜਾ ਨਾ ਸਾਡੇ ਮੂੰਹ ਆਈ ਰੋਟੀ ਖਿੱਚ ਕੇ ਲੈ ਗਿਆ, ਉਹਨੂੰ ਇਦਾਂ ਨਹੀਂ ਸੀ ਕਰਨਾ ਚਾਹੀਦਾ। ਟਰਾਲੀਆਂ ਬਾਹਰ ਖੜੀਆਂ ਜਦੋਂ ਅੱਗ ਸਾਡੇ ਆ ਗਈ।
ਅੱਛਾ।
ਹਾਂ, ਟਰਾਲੀਆਂ ਬਾਹਰ ਖੜੀਆਂ, ਤਿਆਰੀ ਸੀ ਵੱਢਣ ਦੀ।
ਤਿਆਰੀ ਸੀ ਵੱਢਣ ਦੀ,
ਇੰਨੀ ਆਸ ਸੀ ਵੀ ਟਰਾਲੀਆਂ 'ਚ ਪਾ ਕੇ ਮੰਡੀ ਲੈ ਕੇ ਜਿਹਦਾ ਦੇਣਾ ਲੈਣਾ ਦੇਵਾਂਗੇ, ਪਰ ਉਹ ਸਾਡੀ ਆਸ ਮਿੰਟ 'ਚ ਮਿੱਟੀ 'ਚ
ਜਦੋਂ ਰੋਜ਼ ਦੇਖਦੇ ਹੋਵੋਗੇ ਕਿ ਕਣਕ ਹੋ ਰਹੀ ਹੈ, ਚੰਗੀ ਹੋ ਗਈ ਹੈ,
ਮੱਚਦੀਆਂ ਨੂੰ ਜਦੋਂ ਸੜੀ ਵੇਖੀ ਨਾ ਦਿਲ ਕਰਦਾ ਸੀ ਇੱਥੇ ਕੁਛ ਅੱਗ ਲਾ ਕੇ ਆਪ ਹੀ ਮਰ ਜਾਈਏ।
ਕਣਕ ਲੈ ਵੇਖ ਕੇ ਕਣਕ ਸੋਹਣੀ, ਤਿੰਨ ਕਿੱਲੇ ਸੀ ਵੀਰ, ਉਹ ਸਾਹਮਣੇ ਦਰਖਤ ਸੜੇ ਨਾ, ਇਹੋ ਹੀ ਸੀ ਬਸ, ਇਹ ਸਾਂਝ ਆਲੇ ਦੁਆਲੇ ਬਸ ਤਿੰਨ ਕਿੱਲੇ। ਸਰਦਾਰ ਮੇਰਾ ਨਹੀਂ ਹੈਗਾ, ਮੁੰਡੇ ਹੀ ਮਿਹਨਤ ਕਰਦੇ ਇੱਥੇ ਬਸ, ਤੇ ਇਹੋ ਹੀ ਅਸੀਂ ਵਰਤਦੇ ਦਿਹਾੜੀ ਸੋਹਣੀ। ਮੇਰੇ ਮੁੰਡੇ ਤਾਂ ਇੱਥੇ ਨਾ ਰੋਂਦੇ ਪਿੱਟਦੇ ਸੀ, ਲੋਕਾਂ ਨੇ ਚੁੱਕੇ ਜਦੋਂ ਅੱਗ ਲੱਗੀ।
ਅੱਗ ਬਹੁਤ ਜ਼ਿਆਦਾ ਤੇਜ਼ ਸੀ, ਸਾਡੇ ਵੇਖਦਿਆਂ ਵੇਖਦਿਆਂ ਹੀ ਉਹ ਸਾਡੇ ਤਿੰਨਾਂ ਪਿੰਡਾਂ ਦੀ ਕਣਕ ਖਾ ਗਈ ਤੇ ਸਾਰੇ ਰੋਂਦੇ ਪਿੱਟਦੇ ਅਸੀਂ ਇੱਥੇ ਰਹਿ ਗਏ, ਸਾਰੇ ਦੇਖਦੇ ਹੀ ਰਹਿ ਗਏ ਬਸ, ਕਿਸੇ ਦਾ ਕੋਈ ਚਾਰਾ ਨਹੀਂ ਚੱਲਿਆ।
ਹੁਣ ਤੱਕ ਤੁਹਾਡੀ ਕਿੰਨੀ ਕੁ ਮਦਦ ਹੋ ਗਈ ਤੇ ਕਿੰਨੀ ਖਾਲੇ ਹੋਰ ਲੋੜ ਆ, ਉਹ ਵੀ ਦੱਸ ਦਿਓ।
ਮਦਦ ਤਾਂ ਕੋਈ ਵੀ ਨਹੀਂ ਹੋਈ ਇੱਕ ਰੁਪਈਆ ਆਏ ਬਥੇਰੇ ਜਾਣੇ ਆ, ਪਰ ਨਾਂ ਲਿਖ ਕੇ ਲੈ ਜਾਂਦੇ ਆ, ਮਦਦ ਕਿਤੇ ਕਿਸੇ ਦੀ ਵੀ ਨਹੀਂ ਹੋਈ।
ਹਜੇ, ਕੋਈ ਨਹੀਂ।
ਉਹ ਕੋਠੀ 'ਚ ਨਹੀਂ ਵੜੇ ਗਏ, ਉੱਥੇ ਵੀ ਸੇਕ ਚਲ ਗਿਆ, ਮੁੰਡਾ ਨੂੰ ਸੇਕ ਲੱਗ ਗਿਆ ਵਿਚਾਰੇ ਨੂੰ, ਕਣਕ ਵਢਾਉਂਦੇ ਪਏ।
ਹਾਂਜੀ। ਅਸੀਂ ਛੇ ਮਹੀਨੇ ਕਿੱਥੋਂ ਖਾਵਾਂਗੇ? ਏਦਾਂ ਲੋਕੀ ਜ਼ਿਮੀਂਦਾਰ ਏਦਾਂ ਹੀ ਮਰਦਾ ਫਾਹ ਲੈ ਕੇ, ਜਦੋਂ ਭੁੱਖਾ ਮਰਦਾ ਉਹਨੇ ਮਰਨਾ ਹੀ ਆ।
ਪੈਂਤੀ ਕਿੱਲੇ ਕਣਕ ਹਾਜੀ ਵਾਲੀ ਬਸਤੀ ਦੀ ਸੜ ਗਈ ਏ, ਵੱਢ ਸੜ ਗਿਆ ਵੀਹ ਕਿੱਲੇ, ਵਿੱਚ ਮਸ਼ੀਨਾਂ ਦੋ ਲੱਗੀਆਂ ਸੀ, ਗੁਰਦਿਆਲ ਸਿੰਘ ਦੀ ਮਸ਼ੀਨ ਲੱਗੀ ਸੀ, ਉਹ ਦੋ ਕਿੱਲੇ ਵੱਢੀ ਏ ਤੇ ਬਾਕੀ ਮਸ਼ੀਨ ਭਜਾ ਕੇ ਬਾਹਰ ਕੱਢੀ। ਮਨਸੀਆਂ ਦੀ ਸੱਟੀ ਪਝੱਤਰ ਕਿੱਲੇ ਤੇ ਸਾਡੀ ਸੜੀ ਹਾਜੀ ਬਸਤੀ ਦੀ ਪੈਂਤੀ ਕਿੱਲੇ।
ਸਾਡੀ ਚਾਰ ਕਿੱਲੇ ਸੀ, ਸਾਡੀ ਸਾਰੀ ਸੜ ਗਈ।
ਤੁਹਾਡੇ ਕੋਲ ਚਾਰ ਕਿੱਲੇ ਹੀ ਸੀ?
ਚਾਰ ਕਿੱਲੇ ਸੀ, ਸਾਰੀ ਸੜ ਗਈ, ਕੁਛ ਨਹੀਂ ਬਚਿਆ। ਜਿਹੜੀਆਂ ਸਪਰੇਆਂ ਦੇ ਪੈਸੇ ਉੱਥੇ ਦੇਣ ਵਾਲੇ, ਖਾਦਾਂ ਦੇ ਪੈਸੇ ਉੱਥੇ ਦੇਣ ਵਾਲੇ, ਉਹ ਕਿੱਥੋਂ ਅਸੀਂ ਦੇਵਾਂਗੇ? ਅਸੀਂ ਛੇ ਮਹੀਨੇ ਕਿੱਥੋਂ ਖਾਵਾਂਗੇ?
ਝੋਨੇ ਤੇ ਕਰਨਾ।
ਅਸੀਂ ਬਹੁਤ ਮਿਹਨਤ ਕੀਤੀ।
ਤੇ ਸਾਡੀ ਐਮਐਲਏ ਰਮੇਸ਼ ਕਟਾਰੀਆ ਐਮਐਲਏ ਸਾਡਾ, ਉਹਨੇ ਸਾਡਾ ਆ ਕੇ ਬਾਤ ਨਹੀਂ ਪੁੱਛੀ ਭਈ ਆਇਆ ਨਹੀਂ ਵੀ ਤੁਹਾਡੀ ਕਣਕ ਸੜੀ ਕਿ ਨਹੀਂ ਸੜੀ, ਦੇਖਣ ਨੂੰ ਨਹੀਂ ਪਹੁੰਚਾ।
ਦੇਖਣ ਵੀ ਨਹੀਂ ਪਹੁੰਚਿਆ ਇੱਥੇ ਕੀ ਹੋਇਆ, Lok Awaz Tv ਨਾਲ ਜੁੜੇ ਹੋ ਤੁਸੀਂ, ਮੈਂ ਹਮਤਾਜ। ਇਸ ਵਾਰ ਜੋ ਕਿਸਾਨਾਂ ਦੀ ਕਣਕ ਨੂੰ ਅੱਗ ਲੱਗੀ ਹੈ ਉਹ ਤੁਸੀਂ ਸਾਰਿਆਂ ਨੇ ਦੇਖੀ, ਬੜੀਆਂ ਥਾਵਾਂ ਦੇ ਉੱਤੇ ਉਹਨਾਂ ਦੀ ਮਦਦ ਵੱਡੇ ਪੱਧਰ ਤੇ ਹੋ ਗਈ ਹੈ, ਪਰ ਕੁਝ ਅਜਿਹੇ ਕਿਸਾਨ ਨੇ ਜਿਨ੍ਹਾਂ ਦੀ ਹਾਲੇ ਤੱਕ ਕਿਸੇ ਨੇ ਬਾਂਹ ਨਹੀਂ ਫੜੀ। ਸਰਕਾਰ ਨੇ ਤਾਂ ਹਾਲੇ ਤੱਕ ਕਿਸੇ ਦੀ ਵੀ ਬਾਂਹ ਨਹੀਂ ਫੜੀ, ਪਰ ਜਿਹੜੇ ਆਮ ਲੋਕਾਂ ਦੇ ਵੱਲੋਂ ਮਦਦ ਕੀਤੀ ਜਾ ਰਹੀ ਹੈ ਉਹਨਾਂ ਵੱਲੋਂ ਹਾਲੇ ਤੱਕ ਇਹਨਾਂ ਕਿਸਾਨਾਂ ਤੱਕ ਪਹੁੰਚ ਨਹੀਂ ਕੀਤੀ ਗਈ। ਇਹ ਕਿਸਾਨ ਲਗਭਗ ਸਾਰੇ ਛੋਟੇ ਕਿਸਾਨ ਨੇ, ਜਿਨ੍ਹਾਂ ਦੇ ਕੋਲੇ ਕਿਸੇ ਕੋਲੇ ਦੋ ਕਿੱਲੇ ਜ਼ਮੀਨ ਹੈ, ਕਿਸੇ ਕੋਲੇ ਡੇਢ ਕਿੱਲਾ, ਕਿਸੇ ਕੋਲੇ ਕਨਾਲਾਂ ਵੀ ਨੇ ਜ਼ਮੀਨ ਦੀਆਂ। ਇੰਨੇ ਛੋਟੇ ਕਿਸਾਨ ਨੇ ਤੇ ਇਹਨਾਂ ਦੀ ਜਿਹੜੀ ਫਸਲ ਹੈ, ਜਿੰਨੀ ਫਸਲ ਸੀਗੀ ਉਹ ਸਾਰੀ ਨੂੰ ਅੱਗ ਲੱਗ ਗਈ ਹੈ। ਆਸੇ-ਪਾਸੇ ਤਸਵੀਰਾਂ ਦਿਖਾ ਦਿੰਨੇ ਆ ਘੁਮਾ ਕੇ ਇੱਕ ਵਾਰ ਕੇ, ਜਿਹੜੀਆਂ ਕਣਕ ਦੀਆਂ ਬੱਲੀਆਂ ਸੀ ਉਹ ਸਾਰੀਆਂ ਸੜ ਕੇ ਜ਼ਮੀਨ ਦੇ ਵਿੱਚ ਪਈਆਂ ਨੇ ਤੇ ਸਿਰਫ ਜਿਹੜਾ ਟਾਂਗਰ ਹੈ ਉਹ ਖੜਾ ਤੁਹਾਨੂੰ ਦਿਸ ਰਿਹਾ ਹੋਵੇਗਾ। ਇਹ ਸਾਰੀ ਦੀ ਸਾਰੀ ਕਣਕ ਦੀ ਫਸਲ ਸੀ ਜੋ ਕਿ ਸੜ ਕੇ ਸੁਆਹ ਹੋ ਗਈ ਹੈ। ਅਸੀਂ ਖੜੇ ਹਾਂ ਜੀਰਾ ਦੇ ਪਿੰਡ ਬਸਤੀ ਹਾਜੀਵਾਲਾ, ਪਿੰਡ ਬਸਤੀ ਹਾਜੀਵਾਲਾ ਉਹਦਾ ਨਾਮ ਹੈ, ਉੱਥੇ ਖੜੇ ਹਾਂ। ਉੱਥੇ ਲਗਭਗ ਜਦੋਂ ਭਿਆਨਕ ਅੱਗ ਲੱਗਦੀ ਹੈ ਤਾਂ ਕਹਿੰਦੇ ਆ ਕਿ ਦੋ ਢਾਈ ਸੌ ਕਿੱਲਾ ਅੱਗ ਦੀ ਲਪੇਟ ਵਿੱਚ ਆਉਂਦਾ, ਜਿਹਦੇ ਵਿੱਚੋਂ ਇੱਕ ਸੌ ਦਸ ਦੇ ਕਰੀਬ ਕਿੱਲੇ ਖੜੀ ਕਣਕ ਦੇ ਸੀ। ਤੇ ਸਾਡੇ ਨਾਲ ਉਹ ਕਿਸਾਨ ਜਿਨ੍ਹਾਂ ਦੀ ਹਾਲੇ ਤੱਕ ਮਦਦ ਨਹੀਂ ਹੋਈ ਹੈ ਤੇ ਥੋੜ੍ਹੀ ਥੋੜ੍ਹੀ ਜ਼ਮੀਨ ਹੈ, ਠੇਕੇ ਤੇ ਵੀ ਲਈ ਹੋਈ ਸੀ ਕਈਆਂ ਦੇ ਨਾਲ, ਸਾਡੇ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਬਾਪੂ ਜੀ, ਤੁਹਾਡੀ ਕਿੰਨੀ ਜ਼ਮੀਨ ਸੀਗੀ ਇੱਥੇ ਜੀ?
ਮੇਰਾ ਨਾਮ ਅਮਰੀਕ ਸਿੰਘ, ਸਾਨੂੰ ਬਘੇਲ ਸਿੰਘ, ਬਸਤੀ ਹਾਜੀ ਵਾਲੀ। ਅਸੀਂ ਵੀਹ ਕਿੱਲੇ ਕਣਕ ਠੇਕੇ ਤੇ ਲਈ ਸੀ ਜਿਹਦੇ ਵਿੱਚੋਂ ਅਠਾਰਾਂ ਕਿੱਲੇ ਸੜ ਕੇ ਸੁਆਹ ਹੋ ਗਈ ਹੈ ਤੇ ਸਾਡੇ ਕੋਲ ਤਾਂ ਤੂੜੀ ਲਈ ਵੀ ਔਖਾ ਤੇ ਦਾਣੇ ਲਈ ਵੀ ਔਖਾ ਹੈ।
ਜੀ, ਦਾਣੇ ਲਈ ਵੀ ਔਖਾ।
ਹਾਂਜੀ।
ਤੁਹਾਡੇ ਆਪਣੇ ਕੋਲੇ ਕਿੰਨੀ ਜ਼ਮੀਨ ਹੈ ਜੀ?
ਸਾਡੇ ਕੋਲ ਆਪਦੇ ਕੋਲ ਪੰਜ ਕਿੱਲੇ ਸੀ।
ਪੰਜ ਕਿੱਲੇ ਸੀ।
ਹਾਂਜੀ।
ਉਹ ਵੀ ਵਿੱਚੇ ਸੜ ਗਈ ਹੈ?
ਨਹੀਂ ਜੀ, ਉਹ ਬਚ ਗਈ, ਉਹ ਸਾਈਡ ਤੇ।
ਉਹ ਸਾਈਡ ਤੇ ਹੈ। ਮਤਲਬ ਜਿਹੜਾ ਤੁਸੀਂ ਅਠਾਰਾਂ ਕਿੱਲੇ ਠੇਕੇ ਤੇ।
ਇਹ ਅਠਾਰਾਂ ਕਿੱਲੇ ਠੇਕੇ ਲਈ ਸੀ। ਹਾਂਜੀ।
ਕੀ ਰੇਟ ਨੂੰ ਲਿਆ ਸੀ ਠੇਕਾ ਜੀ ਇਹ?
ਠੇਕਾ ਜੀ ਪਝੱਤਰ ਹਜ਼ਾਰ ਨੂੰ।
ਪਝੱਤਰ ਹਜ਼ਾਰ ਨੂੰ।
ਹਾਂਜੀ
ਮਤਲਬ ਅਠਾਰਾਂ ਦੇ ਅਠਾਰਾਂ ਕਿੱਲੇ ਜਮਾਂ ਤਬਾਹ ਹੋ ਗਏ ਆ।
ਹਾਂਜੀ ਹਾਂਜੀ, ਦੋ ਕਿੱਲੇ ਬਚੇ ਵਿੱਚੋਂ।
ਦੋ ਕਿੱਲੇ ਬਚੀ ਹੈ।
ਹਾਂਜੀ।
ਹਾਂ, ਇਹ ਇਹ ਅੱਗ ਜਿਹੜੀ ਲੱਗਦੀ ਹੈ ਤੁਹਾਡੇ, ਅੱਗ ਦਾ ਕੀ ਕਾਰਨ ਬਣਦਾ ਇੱਥੇ, ਕਿਵੇਂ ਲੱਗਦੀ ਅੱਗ
ਇਹ ਅੱਗ ਦਾ ਤਾਂ ਦੱਸਦੇ ਆ ਵੀ ਇੱਥੇ ਕੋਈ ਸੜਕ ਬਣਦੀ ਸੀ, ਸੜਕ ਬਣਦੀ ਸੀ ਤੇ ਉਹ ਠੇਕੇਦਾਰ, ਅੱਜ ਕੱਲ੍ਹ ਤੁਹਾਨੂੰ ਪਤਾ ਭੇਡੇ ਬੱਕਰੀਆਂ ਵਾਲੇ ਜੇ ਠੇਕੇਦਾਰ ਹੁੰਦੇ ਨੇ, ਸੜਕ 'ਤੇ ਇੱਟਾਂ ਰੱਖ ਕੇ ਚਾਹ ਬਣਾਉਂਦੇ ਨੇ।
ਜੀ? ਹੂੰ ਜੀ।
ਉਹ ਚਾਹ ਬਣਾਉਣ ਲੱਗੇ ਸੀ ਤੇ ਉਹਨਾਂ ਤੋਂ ਇਹ ਅੱਗ ਲੱਗੀ, ਉਹਨਾਂ ਤੋਂ ਅੱਗ ਲੱਗੀ।
ਅੱਛਾ, ਉਹਨਾਂ ਤੋਂ ਅੱਗ ਲੱਗ ਗਈ ਤੇ ਵੱਧਦੀ ਵੱਧਦੀ ਕਿੰਨੀ ਕਿੱਥੇ ਪਹੁੰਚ ਗਈ ਫਿਰ ਇਹ ਅੱਗ?
ਵੱਧਦੀ ਵੱਧ ਇਹ ਜੀ ਘੱਟ ਤੋਂ ਘੱਟ ਪੰਜ ਕਿਲੋਮੀਟਰ ਤੱਕ, ਛੇ ਕਿਲੋਮੀਟਰ ਤੱਕ ਪਹੁੰਚ ਗਈ।
ਇੰਨੀ ਭਿਆਨਕ।
ਹਾਂਜੀ।
ਤੇ ਕਣਕ ਸੀਗੀ ਵਿੱਚ ਸਾਰੀ?
ਕਣਕ ਸਾਰੀ ਕਣਕ ਤੇ
ਕੁਛ ਵੱਢ ਸੀ
ਸਾਰੀ ਕਣਕ,
ਅੱਗ ਵੀ ਬ- ਬ- ਦੋ ਤੋਂ ਬ- ਕੋਠੇ ਜਾਂਦੀ, ਦਰਖਤ ਸੜ ਗਏ ਸਾਰੇ।
ਦਰਖਤ ਵੀ ਸੜ ਗਏ ਆ।
ਹਾਂ, ਵੇਖ ਲਓ ਕਿੱਡਾ ਪਿੱਪਲ ਕਿੱਡਾ ਵੱਡਾ ਹੁੰਦਾ ਉਹ ਵੀ ਸੜ ਗਿਆ।
ਇੰਨੀ ਭਿਆਨਕ ਅੱਗ ਸੀਗੀ। ਹੂੰ
ਐਡੀ ਕਣਕ ਵਧੀਆ ਗਈ।
ਕਣਕ ਤੇ ਤੁਸੀਂ ਵੱਢਣ ਨੂੰ ਤਿਆਰ ਹੋਵੋਗੇ ਹਨਾ, ਕਿਉਂਕਿ ਪੱਕੀ ਹੋਈ ਸੀ ਕਣਕ।
ਹਾਂਜੀ, ਕਣਕ ਦਾ ਸਾਡੇ ਦੂਜੇ ਬੰਨੇ ਮਸ਼ੀਨ ਲੱਗੀ ਹੋਈ ਸੀ
ਮਸ਼ੀਨਾਂ ਦੋ ਲੱਗੀਆਂ।
ਹੂੰ
ਘਰ ਵਾਲੀ ਪੈਲੀ 'ਚ, ਇੱਧਰ ਅਸੀਂ ਦੋ ਘੰਟੇ ਰੋਣਾ ਸੀ ਤੋ ਮਹਾਰਾਜ ਦੇ ਜੋ ਹੁਕਮ ਹੈ ਉਹਦੇ ਤੋਂ ਅਸੀਂ ਕੀ ਕਰ ਸਕਦੇ ਹਾਂ।
ਹੂੰ ਹੂੰ ਉਦੋਂ ਤਬਾਹ ਹੋ ਗਿਆ ਸਾਰਾ ਕੁਛ।
ਹਾਂਜੀ।
ਬਿਲਕੁਲ। ਤੁਹਾਡੀ ਕਿੰਨੀ ਹੈ ਬਾਪੂ ਜੀ ਇੱਥੇ?
ਆਪਣਾ ਨਾਮ ਮੋਹਨ ਸਿੰਘ ਜੀ।
ਜੀ।
ਆਪਣੀ ਤਾਂ ਇੱਕ ਕਿੱਲਾ ਸੜੀ ਏ, ਬਾਕੀ ਬਚ ਗਈ, ਵਾਹ ਸਿੱਧੀ ਹੋ ਗਈ, ਸਿੱਧੀ ਵਾਹ ਹੋਣ ਕਰਕੇ ਬਚ ਗਈ।
ਹੂੰ ਹੂੰ
ਉਹਦੇ ਅੱਗੇ ਵਿਰਸਾ ਸਿੰਘ ਦੀ ਕਣਕ ਸੀ, ਉਹਦੇ ਅੱਗੇ ਗੁਰਦਿਆਲ ਸਿੰਘ ਦੀ ਕਣਕ ਸੀ, ਉਹਦੇ ਅੱਗੇ ਜਗੀਰ ਸਿੰਘ ਦੀ ਕਣਕ ਸੀ, ਉਹਦੇ ਅੱਗੇ ਲਖਵੀਰ ਦੀ ਸਿੰਘ ਦੀ ਕਣਕ ਸੀ।
ਹੂੰ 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 ਜੀ।
ਪੈਂਤੀ ਕਿੱਲੇ ਕਣਕ ਹਾਜੀ ਵਾਲੀ ਬਸਤੀ ਦੀ ਸੜ ਗਈ ਏ, ਯਾਨੀ ਕਿ ਪੈਂਤੀ ਕਿੱਲੇ, ਬਾਕੀ ਵੱਢ ਸੜ ਗਿਆ ਵੀਹ ਕਿੱਲੇ।
ਠੀਕ ਹੈ, ਪੈਂਤੀ ਕਿੱਲੇ। ਹੂੰ ਹੂੰ
ਵਿੱਚ ਮਸ਼ੀਨਾਂ ਦੋ ਲੱਗੀਆਂ ਸੀ, ਗੁਰਦਿਆਲ ਸਿੰਘ ਦੀ ਮਸ਼ੀਨ ਲੱਗੀ ਸੀ, ਉਹ ਦੋ ਕਿੱਲੇ ਵੱਢੀ ਏ ਤੇ ਬਾਕੀ ਮਸ਼ੀਨ ਭਜਾ ਕੇ ਬਾਹਰ ਕੱਢੀ।
ਹੂੰ
ਇੱਕ ਜਗੀਰ ਸਿੰਘ ਦੀ ਮਸ਼ੀਨ ਲੱਗੀ ਸੀ, ਉਹ ਹੀ ਭਜਾ ਕੇ ਬਾਹਰ ਕੱਢੀ ਤੇ ਮਸ਼ੀਨਾਂ ਤੇ ਬੂਟੇ ਵਾਲੀ ਬਸਤੀ ਤੱਕ ਆ ਕੇ ਗਈ ਏ।
ਹੂੰ ਹੂੰ
ਮਨਸੀਆਂ ਦੀ ਸੱਟੀ ਪਝੱਤਰ ਕਿੱਲੇ ਤੇ ਸਾਡੀ ਕੀ- ਸਾਡੀ ਹਾਜੀ ਬਸਤੀ ਦੀ ਪੈਂਤੀ ਕਿੱਲੇ, ਪੈਂਤੀ ਕਿੱਲੇ, ਬਾਕੀ ਵੱਢ ਦੋ ਸੌ ਕਿੱਲਾ ਵੱਢ ਸੜ ਗਿਆ।
ਅੱਛਾ ਜੀ। ਪੈਂਤੀ ਕਿੱਲੇ,
ਨਾਲ ਵੱਢ ਜਿਹਦੀ ਤੂੜੀ ਬਣਾਉਣੀ ਸੀ, ਯਾਨੀ ਕਿ ਤੂੜੀ ਕੋਲ ਲੋਕਾਂ ਕੋਲ ਕੋਈ ਸਾਧਨ ਨਹੀਂ ਹੈਗਾ ਤੂੜੀ ਬਣਾਉਣ ਦਾ।
ਦੋ ਸੌ ਕਿੱਲੇ। ਹੂੰ ਹੂੰ
ਤੇ ਸਾਡੀ M L A Naresh Kataria M L A ਸਾਡਾ, ਉਹਨੇ ਸਾਡਾ ਆ ਕੇ ਬਾਤ ਨਹੀਂ ਪੁੱਛੀ ਭਈ ਆਇਆ ਨਹੀਂ ਵੀ ਤੁਹਾਡੀ ਕਣਕ ਸੜੀ ਕਿ ਨਹੀਂ ਸੜੀ।
ਜੀ, ਦੇਖਣ ਵੀ ਨਹੀਂ ਪਹੁੰਚਿਆ ਇੱਥੇ ਕੀ ਹੋਇਆ?
ਨਾ ਦੇਖਣ ਨੂੰ ਨਹੀਂ ਪਹੁੰਚਾ।
ਹੂੰ
ਇੱਕ ਸਾਬਕਾ ਐਮ ਐਲ ਏ ਕੁਲਬੀਰ ਜੀਰਾ ਆਇਆ ਹੈ, ਨਾ ਹਰੀ ਸਿੰਘ ਐਮ ਐਲ ਏ ਮਿੰਨਾ ਵੀ ਨਹੀਂ ਆਇਆ ਸਾਡੇ ਕੋਲ, ਕੋਈ ਵੀ ਨਹੀਂ ਆਇਆ।
ਹੂੰ ਹੂੰ ਹੂੰ
ਵੋਟਾਂ ਲੈਣ ਆ ਜਾਂਦੇ।
ਉਹ ਵੀ ਸਾਬਕੇ ਸਾਬਕੇ ਨੇ ਐਮ ਐਲ ਏ, ਉਹ ਦੋਵੇਂ ਨਹੀਂ ਆਏ। ਮੌਜੂਦਾ ਵੀ ਨਹੀਂ ਐਮ ਐਲ ਏ ਆਇਆ।
ਹੂੰ
ਇੱਕ ਸਾਬਕਾ ਕੁਲਬੀਰ ਸਿੰਘ ਜੀਰਾ ਆਇਆ,
ਹੂੰ ਉਹ ਪਹੁੰਚੇ ਇੱਥੇ।
ਉਹ ਪਹੁੰਚੇ ਨੇ।
ਹਾਂ, ਜਿਵੇਂ ਸਰਕਾਰ ਤੇ ਗੱਲਾਂ ਕਰਦੀ ਸੀ ਕਿ ਕਿਸਾਨਾਂ ਦੇ ਪੁੱਤਰ ਜਾਂ ਕਿਸਾਨਾਂ ਦੇ ਨਾਲ ਖੜਾ ਕਰਾਂਗੇ, ਉਹ ਤਾਂ ਤੁਸੀਂ ਕਹਿੰਦੇ ਹੋ ਕਿ ਦੇਖਣ ਵੀ ਨਹੀਂ ਆਏ।
ਕੋਈ ਦੇਖਣ ਨਹੀਂ ਆਇਆ, ਕੋਈ ਦੇਖਣ ਨਹੀਂ ਆਇਆ।
ਹੂੰ
ਕਟਾਰੀਆ ਇੱਥੇ ਸਾਡੀ ਬਾਤ ਨਹੀਂ ਪੁੱਛੀ, ਆਇਆ ਨਹੀਂ ਗਾ, ਯਾਨੀ ਕਿ ਵੀ ਤੁਹਾਡੀ ਕਣਕ ਸੜੀ ਕਿਵੇਂ ਸੜੀ, ਕੀ ਗੱਲ ਹੈ, ਕੀ ਬਾਤ ਹੈ, ਮੈਂ ਕੁਛ ਦਿਆਂਗਾ ਜੇ ਸਰਕਾਰ ਤੋਂ ਲੈ ਕੇ ਦਿਆਂਗਾ।
ਹੂੰ ਹੂੰ ਕੁਛ ਨਹੀਂ ਹੈ।
ਨਾ, ਕੁਛ ਨਹੀਂ ਆਇਆ। ਹਾਂ, ਜਿਹਨਾਂ ਕੋ ਖਾਣ ਲਈ ਦਾਣੇ ਕੋ ਨਹੀਂ।
ਹੂੰ ਤੇ ਜਿਹੜੇ ਤੁਹਾਡੇ ਇੱਥੇ ਜਿਹੜੇ ਮਤਲਬ ਜਿੰਨੇ ਤੁਸੀਂ ਖੜੇ ਹੋ, ਮਤਲਬ ਇਹ ਸਾਰੇ ਛੋਟੇ ਕਿਸਾਨ ਆ, ਥੋੜ੍ਹੀ ਥੋੜ੍ਹੀ ਜ਼ਮੀਨ ਆ ਸਰ?
ਤਿੰਨ ਛੋਟੇ ਤਿੰਨ ਕਿੱਲੇ ਵਾਲੇ, ਸਾਢੇ ਤਿੰਨ ਕਿੱਲੇ ਵਾਲੇ, ਦੋ ਕਿੱਲੇ ਵਾਲੇ, ਕੋ ਪੰਜ ਕਿੱਲੇ, ਸਾਰੇ ਠੇਕੇ ਦੇ ਨੇ, ਸਾਰੇ ਠੇਕੇ ਵਾਲੇ ਨੇ।
ਠੀਕ ਹੈ, ਸਾਰੇ ਠੇਕੇ ਵਾਲੇ ਆ। ਹਾਂ, ਠੀਕ ਹੈ, ਤੁਹਾਡੀ ਵੀ ਠੇਕੇ ਤੇ।
ਸਾਡੀ ਵੀ ਠੇਕੇ ਤੇ ਸੀ, ਤਰਸੇਮ ਸਿੰਘ ਦੇ ਕੋਲ ਠੇਕੇ ਤੇ ਲਈ ਸੀ ਅਸੀਂ।
ਹੂੰ ਜਿਹੜੇ ਪੈਂਤੀ ਕਿੱਲੇ ਸੜੇ, ਉਹਦੇ ਵਿੱਚੋਂ ਕਿੰਨੇ ਕਿੱਲੇ ਠੇਕੇ ਤੇ ਸੀਗੇ?
ਉਹਦੇ ਕੇ ਵਿੱਚੋਂ ਕਿੱਲੇ ਹੈਗੇ ਸੀ ਵੀਹ ਕਿੱਲੇ ਠੇਕੇ ਦੇ, ਵੀਹ ਪੱਚੀ ਕਿੱਲੇ ਠੇਕੇ ਦੇ, ਬਾਕੀ ਤਿੰਨ ਤਿੰਨ ਕਿੱਲੇ ਆਪਦੀ ਸੀ।
ਵੀਹ ਵੀਹ ਪੱਚੀ ਕਿੱਲੇ ਠੇਕੇ ਤੇ।
ਤੇ ਉਹ ਤਿੰਨ ਤਿੰਨ ਕਿੱਲੇ ਜਿਹੜੀ ਹੈਗੀ ਉਹ ਸੜ ਗਈ ਸਾਰੀ, ਉਹ ਨਹੀਂ ਹੋਈ ਜੀ, ਉਹ ਨਹੀਂ ਸੜ ਗਈ।
ਠੀਕ ਹੈ, ਉਹ ਆਪਦੀ। ਹੂੰ ਉਨੀ ਹੋਈ ਸੀ ਜਿੰਨੀ ਸੜ ਗਈ। ਹਾਂ, ਮਤਲਬ ਹੁਣ।
ਵਿਰਸਾ ਸਿੰਘ ਦੀ ਸਾਢੇ ਤਿੰਨ ਕਿੱਲੇ ਸੀ, ਸਾਢੇ ਤਿੰਨ ਕਿੱਲੇ, ਸਾਢੇ ਤਿੰਨ ਕਿੱਲੇ। ਜਗੀਰ ਸਿੰਘ ਚਾਰ ਕਿੱਲੇ, ਚਾਰ ਤੇ ਸੜ ਗਈ। ਲਖਬੀਰ ਸਿੰਘ ਦੀ ਤਿੰਨ ਕਿੱਲੇ, ਤਿੰਨ ਸੜ ਗਈ। ਸਾਡੀ ਵਾਹ ਐਨ ਹੋਣ ਕਰਕੇ ਬਚ ਗਈ, ਯਾਨੀ ਕਿ ਕਿੱਲਾ ਸੜੀ, ਬਾਕੀ ਬਚ ਗਈ।
ਹੂੰ
ਜੇ ਵਾਹ ਉਧਰ ਨੂੰ ਆਉਂਦੀ ਤੇ ਉਹ ਵੀ ਸੜ ਜਾਣੀ ਸੀ ਪੰਜ ਕਿੱਲੇ।
ਬਿਲਕੁਲ।
ਕੁਛ ਟਰੈਕਟਰਾਂ ਦੀ ਮਦਦ ਨਾਲ ਬਚਾਈ ਗਈ,
ਹਾਂਜੀ, ਕੀ ਵਾਪਰਿਆ ਜੀ ਜਦੋਂ ਮਤਲਬ ਅੱਗ ਲੱਗਦੀ ਹੈ? ਅ, ਮਾਤਾ ਜੀ, ਤੁਹਾਡੀ ਕਿੰਨੀ ਫਸਲ ਸੀਗੀ ਇੱਥੇ ਜੀ?
ਤਿੰਨ ਕਿੱਲੇ ਸੀ ਵੀਰ, ਉਹ ਸਾਹਮਣੇ ਜਿਹੜੇ ਦਰਖਤ ਸੜੇ ਨਾ, ਇਹੋ ਹੀ ਸੀ ਬਸ, ਇਹ ਸਾਂਝ ਆਲੇ ਦੁਆਲੇ ਬਸ ਤਿੰਨ ਕਿੱਲੇ।
ਹੂੰ ਤਿੰਨ ਕਿੱਲੇ ਸੀ ਤੁਹਾਡੇ ਕੋਲੇ, ਕੁੱਲ ਤਿੰਨ ਕਿੱਲੇ ਜ਼ਮੀਨ ਹੀ ਸੀ।
ਹਾਂ, ਇਹੋ ਹੀ ਤਿੰਨ ਕਿੱਲੇ ਤੇ ਇਹੋ ਹੀ ਸਾਨੂੰ ਆਸਰਾ ਹੁੰਦਾ ਹਾੜੀ ਸੋਣੀ ਦਾ। ਆ ਮੇਰੇ ਜੇਠ ਸਾਹਿਬ ਖੜੇ, ਇਹਨਾਂ ਨੂੰ ਪੁੱਛ ਲਓ ਵੀ ਸਰਦਾਰ ਮੇਰਾ ਨਹੀਂ ਹੈਗਾ, ਮੁੰਡੇ ਹੀ ਮਿਹਨਤ ਕਰਦੇ ਇੱਥੇ ਬਸ, ਤੇ ਇਹੋ ਹੀ ਅਸੀਂ ਵਰਤਦੇ ਹਾੜੀ ਸੋਣੀ, ਤੇ ਬਚਿਆ ਕੁਛ ਨਹੀਂ।
ਹੂੰ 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 ਹੂੰ
ਤੁਸੀਂ ਆਪੇ ਹੀ ਵੇਖ ਲਓ, ਸਾਹਮਣੇ ਆ ਸਾਰਾ ਕੁਛ।
ਹੂੰ ਮਤਲਬ ਮੁੰਡੇ ਸੀਗੇ, ਉਹਨਾਂ ਨੂੰ ਆਸ ਇਹਨਾਂ ਤੋਂ ਹੀ ਹੁੰਦੀ ਸੀ ਸਾਰੀ ਜ਼ਮੀਨ ਜਿਹੜੀ।
ਇਹਨਾਂ ਦੇ ਹੀ ਮੇਰੇ ਮੁੰਡੇ ਤਾਂ ਇੱਥੇ ਨਾ ਰੋਂਦੇ ਪਿੱਟਦੇ ਸੀ, ਲੋਕਾਂ ਨੇ ਚੁੱਕੇ ਇੱਥੋਂ ਜਦੋਂ ਅੱਗ ਲੱਗੀ।
ਅੱਛਾ।
ਕੋਈ ਵਾਹ ਪੇਸ਼ ਨਹੀਂ ਜਾਂਦੀ, ਇੰਨੀ ਹਨੇਰੀ ਸੀ ਵੀ ਅਸੀਂ ਫੜ ਫੜ ਪਛਾਣ ਜਾਂਦੇ ਹਾਂ। ਉਦੋਂ ਆਂਦੇ ਸੀ ਕੀ ਕਰੀਏ ਹੁਣ, ਘਰੇ ਕੀ ਲਿਆਵਾਂਗੇ, ਕੀ ਖਾਵਾਂਗੇ?
ਹੂੰ ਆਸਾਂ ਉਮੀਦਾਂ ਸੀਗੀਆਂ ਕਿ ਆ ਫਸਲ ਹੋਊਗੀ ਤਾਂ ਕੁਝ ਕਰਾਂਗੇ।
ਇਹੋ ਹੀ ਸਾਨੂੰ ਆਸਰਾ ਇਹਦਾ ਹੀ ਆ, ਹੁਣ ਸਾਨੂੰ ਕਿਹੜੇ ਕਿਤੇ ਆਉਣੇ ਆ।
ਹੂੰ
ਕੋਈ ਹੋਰ ਵਸੀਲਾ ਨਹੀਂ।
ਕੁਛ ਨਹੀਂ ਹੋਰ, ਪੁੱਛ ਲਓ, ਆਹ ਸਾਰੇ ਭੈਣ ਭਰਾ ਖੜੇ ਨੇ ਇਹਨਾਂ ਨੂੰ।
ਹੂੰ
ਅਸੀਂ ਇੱਥੋਂ ਹੀ ਲੋੜਾਂ ਪੂਰੀਆਂ ਕਰਦੇ ਹਾਂ ਸਾਰੀਆਂ।
ਹੂੰ ਕਿੰਨੇ ਸਾਲ ਹੋ ਗਏ ਤੁਹਾਨੂੰ ਖੇਤੀ ਕਰਦੇ ਨੂੰ ਪਰਿਵਾਰ ਨੂੰ?
ਪਹਿਲਾਂ ਸਰਦਾਰ ਜੀ ਵੀ ਆਪ ਕੰਮ ਕਰਦੇ ਸੀ, ਹੁਣ ਉਹਨਾਂ ਨੂੰ ਡੇਢ ਸਾਲ ਹੋ ਗਿਆ, ਹੁਣ
ਠੀਕ ਹੈ। ਹੂੰ
ਡੈਥ ਹੋ ਗਈ ਉਹਨਾਂ ਦੀ,
ਮੁੰਡੇ ਮੁੰਡੇ ਕੰਮ ਕਰਦੇ।
ਹੁਣ ਬਾਬਾ ਬੱਚੇ ਕਰਨ ਲੱਗ ਗਏ ਆ।
ਹਾਂ,
ਠੀਕ ਹੈ। ਤੇ ਕੁਛ ਤੁਹਾਡਾ ਤਿੰਨ ਕਿੱਲੇ ਚ ਕੁਛ ਵੀ ਨਹੀਂ ਬਚਿਆ?
ਕੁਛ ਨਹੀਂ ਬਚਿਆ।
ਕੁਛ ਨਹੀਂ ਬਚਿਆ,
ਆਹ ਜਿਹੜੀ ਜ਼ਮੀਨ ਆਹੀ ਸੀ ਤੁਹਾਡੀ?
ਆਹ ਦਰਖਤਾਂ ਦੇ ਕੋਲ ਆ ਬਸ, ਆਹ ਦਰਖਤਾਂ ਦੇ ਲੱਗ ਗਿਆ ਟਾਵਰ
ਹੂੰ
ਉਹ ਵੇਖ ਲਓ ਦਰਖਤ ਕਿੱਡੇ ਕਿੱਡੇ ਉੱਚੇ, ਉਹ ਸੜੇ ਪਏ ਆ, ਤੇ ਕਣਕ ਨੇ
ਕੋਲੇ, ਇੰਨੀ ਇੰਨੀ ਆ ਬਸ, ਇੱਥੇ ਹੀ ਆ।
ਕੋਈ ਮਰਲਾ ਥਾਂ ਨਹੀਂ ਬਚੀ ਜੀ।
ਕਿੱਥੇ ਬਚਣਾ?
ਹੂੰ
ਵੀਹ ਫੁੱਟ ਦੇ ਦਰਖਤ ਉੱਚੇ ਨੇ, ਵੀਹ ਫੁੱਟ ਦੇ ਵੀਹ ਫੁੱਟ ਸੜ ਗਏ ਨੇ।
ਹੂੰ ਮਾਤਾ ਜੀ, ਤੁਹਾਡੀ ਤੁਹਾਡੀ ਕਿਹੜੀ ਜ਼ਮੀਨ ਸੀ, ਕਿੰਨੀ ਸੀਗੀ ਜੀ?
ਸਾਡੀ ਚਾਰ ਕਿੱਲੇ ਸੀ, ਸਾਡੀ ਸਾਰੀ ਸੜ ਗਈ।
ਵੀਰ ਸਿੰਘ ਹੋ
ਕੁਛ ਨਹੀਂ,
ਤੁਹਾਡੇ ਕੋਲ ਚਾਰ ਕਿੱਲੇ ਹੀ ਸੀ?
ਬੜਾ ਫੋਟੋ ਲਵਾ ਨਾਲ ਦੱਸ
ਚਾਰ ਕਿੱਲੇ ਸੀ, ਸਾਰੀ ਸੜ ਗਈ।
ਸਾਰੀ ਸੜ
ਕੁਛ ਨਹੀਂ ਬਚਿਆ। ਜਿਹੜੀਆਂ ਸਪਰੇਆਂ ਦੇ ਪੈਸੇ ਉੱਥੇ ਦੇਣ ਵਾਲੇ, ਖਾਦਾਂ ਦੇ ਪੈਸੇ
ਤੇ ਮੇਰੀ ਕਿੰਨੀ ਚਾਰ ਕਿੱਲੇ ਸੀ ਕਿ ਤਿੰਨ
ਇੱਥੋਂ ਹੀ
ਉੱਥੇ
ਕਿੱਲੇ ਸੀ ਕਿ ਪੰਜ ਕਿੱਲੇ।
ਦੇਣੇ, ਇਹ ਕਣਕ ਦੇ ਆਏ ਹੀ ਦੇਣੇ ਤੇ ਕਣਕ
ਦੇਣ ਵਾਲੇ, ਉਹ ਕਿੱਥੋਂ ਅਸੀਂ ਦੇਵਾਂਗੇ? ਅਸੀਂ ਛੇ
ਹੂੰ
ਦੇ ਆਏ ਗਾਂ
ਮਹੀਨੇ ਕਿੱਥੋਂ ਖਾਵਾਂਗੇ?
ਹੂੰ ਹੁਣ ਮਤਲਬ
ਖਰਚਾ ਝੋਨੇ ਤੇ ਕਰਨਾ।
ਅਸੀਂ ਬਹੁਤ ਮਿਹਨਤ ਕੀਤੀ ਸੀ।
ਹੂੰ
ਸਾਨੂੰ ਇਹ ਨਹੀਂ ਸੀ ਪਤਾ ਇੱਕ ਦਿਨ ਮਿਲ ਜਾ ਦੋ ਘੰਟੇ ਅਸੀਂ ਵੱਢ ਲਏ। ਟਰਾਲੀਆਂ ਬਾਹਰ ਖੜੀਆਂ ਸੀ ਜਦੋਂ ਅੱਗ ਸਾਡੇ ਆ ਗਈ।
ਅੱਛਾ।
ਹਾਂ, ਟਰਾਲੀਆਂ ਬਾਹਰ ਖੜੀਆਂ ਸੀ।
ਤਿਆਰੀ ਸੀ ਵੱਢਣ ਦੀ?
ਤਿਆਰੀ ਸੀ ਵੱਢਣ ਦੀ। ਇੰਨੀ ਆਸ ਸੀ ਵੀ ਟਰਾਲੀਆਂ 'ਚ ਪਾ ਕੇ ਮੰਡੀ ਲੈ ਕੇ ਜਿਹਦਾ ਦੇਣਾ ਲੈਣਾ ਦੇਵਾਂਗੇ, ਪਰ ਉਹ ਸਾਡੀ ਆਸ ਮਿੰਟ 'ਚ ਮਿੱਟੀ 'ਚ
ਜਦੋਂ ਰੋਜ਼ ਦੇਖਦੇ ਹੋਵੋਗੇ ਕਿ ਕਣਕ ਹੋ ਰਹੀ ਹੈ, ਚੰਗੀ ਹੋ ਗਈ ਹੈ,
ਮੱਚਦੀਆਂ ਨੇ ਜਦੋਂ ਸੜੀ ਵੇਖੀ ਨਾ।
ਕਣਕ ਲੈ ਵੇਖ ਕੇ ਕਣਕ ਸੋਹਣੀ
ਦਿਲ ਕਰਦਾ ਸੀ ਇੱਥੇ ਕੁਛ ਅੱਗ ਲਾ ਕੇ ਆਪ ਹੀ ਮਰ ਜਾਈਏ। ਇੰਨੀਆਂ ਅੰਦਰ ਅਜੇ ਤੱਕ ਕਲਪਦੀਆਂ, ਦੋ ਦਿਨ ਰੋਟੀਆਂ ਨਾ ਸਾਡੇ ਪਿੰਡ 'ਚ ਕਿਸੇ ਨੇ ਪਕਾਈਆਂ ਨਾ ਖਾਧੀਆਂ। ਇੰਨਾ ਮਨ ਦੁਖੀ ਆ।
ਕਿੱਥੇ ਤਾਂ ਵੇਚਣੀ ਸੀਗੀ ਕਣਕ, ਕਿੱਥੇ ਹੁਣ ਆਪਣੇ
ਟਰਾਲੀਆਂ 'ਚ ਪਾ ਕੇ ਅਸੀਂ ਲੈ ਕੇ ਜਾਣੀ। ਕਣਕ ਵੀ ਬਹੁਤ ਸੋਹਣੀ, ਇੱਕ ਸਿੱਟੇ ਸੌ ਸੌ ਦਾਣਾ ਨਿਕਲਦਾ ਸੀ ਭੋਰ ਕੇ ਕਿ ਸੱਤਰ ਮਣ ਸਾਡੀ ਕਿੱਲੇ ਦੀ ਕਣਕ ਸੀ, ਉਹ ਸਾਡੀ ਆ ਵੇਖੋ ਸੜ ਕੇ ਸੁਆਹ ਹੋ ਗਈ। ਸਾਨੂੰ ਕੋਈ ਨਜ਼ਰ ਨਹੀਂ ਆਉਂਦਾ, ਅਸੀਂ ਰੋਣਾ ਕਾਹਦਾ? ਅਸੀਂ ਇਹੀ ਗੱਲ ਦੇ ਰੋਨੇ ਆ ਵੀ ਤਾਂ ਅਸੀਂ ਕਿੱਥੋਂ ਖਾਵਾਂਗੇ ਛੇ ਮਹੀਨੇ, ਕਿੱਥੋਂ ਆਉਣੀ?
ਸੋਚਿਆ ਸੀ ਕਦੇ ਇਦਾਂ ਵਾਪਰ ਸਕਦਾ?
ਨਹੀਂ, ਅਸੀਂ ਸੋਚਿਆ ਨਹੀਂ। ਉਹ ਮਾਲਕ ਜਿਹੜਾ ਨਾ ਸਾਡੇ ਮੂੰਹ ਆਈ ਰੋਟੀ ਖਿੱਚ ਕੇ ਲੈ ਗਿਆ।
ਕਦੀ ਨਹੀਂ ਸੀ ਇਸ ਤਰ੍ਹਾਂ ਹੋਇਆ,
ਉਹਨੂੰ ਇਦਾਂ ਨਹੀਂ ਸੀ ਕਰਨਾ ਚਾਹੀਦਾ। ਜੇ ਬੰਦਾ ਰੋਟੀ ਖਾਣ ਲੱਗਾ, ਟਰਾਲੀਆਂ 'ਚ ਪਾਉਣ ਦਾ ਟਾਈਮ ਛੇ ਮਹੀਨੇ ਬਹੁਤ ਹੀ ਵਕਤ ਖਾਦਾਂ ਸਪਰੇਆਂ ਬੀਜ ਜਿਹੜਾ ਪਾਇਆ, ਸਾਡੇ ਉਹ ਪੈਸੇ ਦੇਣ ਵਾਲੇ ਉਹ ਤੇ ਕਿਸੇ ਨੇ ਸਾਨੂੰ ਮਾਫ ਨਹੀਂ ਕਰ ਦੇਣੇ। ਉਹ ਤੇ ਅਸੀਂ ਹਾਂ, ਦੇਣ ਵਾਲੇ।
ਉਹ ਰਹਿੰਦੇ ਹਾਲੇ ਪੈਸੇ ਦੇਣ ਵਾਲੇ।
ਇਹ ਕਣਕ ਤੋਂ ਦੇਣੇ ਸੀ ਨਾ, ਕਣਕ ਵੱਢ ਕੇ ਦੇਣੇ ਸੀ। ਜਦੋਂ ਸਾਡੇ ਕੁਛ ਹੈਗਾ ਨਹੀਂ ਤਾਂ ਅਸੀਂ ਹੁਣ ਉਹ ਕਰਜ਼ਾ ਹੀ
ਵੀ ਸਮਾਨ ਤਾਂ ਹੀ ਦਿੰਦੇ ਕਿ ਚਲੋ ਫਸਲ ਦੇ ਵਿੱਚੋਂ ਆ ਜਾਣਗੇ।
ਇੱਥੇ ਜੀਰੇ ਚੱਲ ਜਾ ਤੇ ਬੱਸ ਦੇ ਅਗਲੇ ਚੜਾਉਂਦੇ ਜਿੰਨਾ ਚਿਰ ਕਿਰਾਇਆ ਨਹੀਂ ਹੈਗਾ। ਅਸੀਂ ਸਾਨੂੰ ਛੇ ਮਹੀਨੇ ਉਹੀ ਫਿਕਰ ਬਣਿਆ ਵੀ ਅਸੀਂ ਉਹ ਕਿੱਥੋਂ ਖਾਵਾਂਗੇ, ਕਿੱਥੋਂ ਪੈਸੇ ਆਉਣਗੇ।
ਕੌਣ ਕੌਣ ਪਰਿਵਾਰ 'ਚ ਤੁਹਾਡੇ?
ਸਾਡਾ ਇੱਕ ਬੇਟਾ ਤੇ ਇੱਕ ਬੇਟੀ ਆ, ਦੋ ਜਣੇ ਅਸੀਂ, ਚਾਰ ਜਣੇ ਆ।
ਚਾਰ ਜਾਣੇ ਹੋ।
ਸਾਡੇ ਪੱਲੇ ਕੁਛ ਨਹੀਂ ਹੈਗਾ। ਅਸੀਂ ਹੁਣ ਛੇ ਮਹੀਨੇ ਕਿੱਥੋਂ ਫੜ ਫੜ ਕੇ ਆੜ ਤੋਂ ਆੜ ਤੇ ਜੇ ਫਸਲ ਨਹੀਂ ਸੁੱਟੀ ਤੇ ਕਿੱਥੋਂ ਖਾਣਾ?
ਕਮਾਈ ਦਾ ਇਹੀ ਸਾਧਨ ਸੀਗਾ ਸਰ, ਹੋਰ ਕੋਈ ਕੰਮ ਨਹੀਂ?
ਨਾ ਨਾ ਨਾ, ਹੋਰ ਕੋਈ ਕੰਮ ਇੱਕ ਦਵਾਈਆਂ, ਇਹ ਬਿਮਾਰ ਰਹਿੰਦੇ, ਦਵਾਈਆਂ ਵੀ ਹਫਤੇ ਦੀਆਂ ਹਜ਼ਾਰ ਦੀ ਆਇਆ, ਦੋ ਹਜ਼ਾਰ ਦੀ ਆ ਜਾ।
ਖੇਤੀ ਓਨਲੀ ਖੇਤੀ ਹੈ ਜੀ।
ਲੀਵਰ ਖਰਾਬ ਹੋਇਆ ਪਿਆ।
ਮਤਲਬ ਸਾਰੇ ਪਾਸੋਂ ਘੇਰ ਲਿਆ ਕੁਦਰਤ।
ਘੇਰ ਲਿਆ ਕੁਦਰਤ ਨੇ। ਕੁਦਰਤ ਦੀ ਮਾਰ ਜਿਹੜੀ ਪਈ ਆ ਉਹ ਫਿਰ ਭਾਣਾ ਸਾਨੂੰ, ਜਿੱਦਾਂ ਭਾਵੇਂ ਰੋ ਕੇ ਕੱਢੀਏ ਭਾਵੇਂ ਹੱਸ ਕੇ ਕੱਢੀਏ, ਖਾਣਾ ਢਿੱਡ ਤੇ ਅਸੀਂ ਭਰਨਾ ਹੀ ਭਰਨਾ। ਜਿੱਦਾਂ ਮਰਜ਼ੀ ਹੁਣ ਭਰੀਏ, ਮੰਗ ਕੇ ਭਰੀਏ ਕਿੱਦਾਂ।
ਕੋਈ ਕੋਈ ਇੱਥੇ ਪਹੁੰਚਿਆ ਤੁਹਾਨੂੰ ਦੇਖਣ ਜਾਂ ਸਾਰ ਲੈਣ ਤੁਹਾਡੀ ਇੱਥੇ?
ਕੋਈ ਨਹੀਂ ਪਹੁੰਚਿਆ।
ਕੋਈ ਨਹੀਂ ਆਇਆ।
ਵੋਟਾਂ ਲੈਣ ਆਉਂਦੇ ਆ, ਉਦੋਂ ਮੰਗਦੇ ਵੋਟਾਂ ਪਾਓ, ਬਾਅਦ ਚ ਕਿੰਨੇ ਬਸ ਮੁੜ ਕੇ ਨਹੀਂ ਕੋਈ ਪੁੱਛਦਾ ਹੈਗਾ।
ਅੱਛਾ, ਇੱਥੇ ਇਹ ਵੀ ਹੈ ਕਿ ਜਿੰਨੇ ਕਿਸਾਨ ਸੀ ਸਾਰਿਆਂ ਦੇ ਕੋਲੇ ਥੋੜੀ ਥੋੜੀ ਜ਼ਮੀਨ
ਥੋੜੀ ਪੈਸੇ ਸੀ, ਹਾਂ, ਥੋੜੀ ਥੋੜੀ ਪਹਿਲੇ ਕਿਸੇ ਕੋ ਦੋ ਕਿੱਲੇ, ਕਿਸੇ ਕੋ ਤਿੰਨ ਕਿੱਲੇ, ਕਿਸੇ ਕੋ ਚਾਰ ਕਿੱਲੇ, ਬਸ ਛੋਟੇ ਕਿਸਾਨ ਆ।
ਤੇ ਉਹ ਵੀ ਕੁਝ ਨਹੀਂ ਬਚਿਆ।
ਕੁਛ ਨਹੀਂ ਬਚਿਆ। ਦੇਖੋ ਜਦੋਂ ਅੱਗ ਸਾਢੇ ਬਾਰਾਂ ਵਜੇ ਲੱਗੀ, ਅਸੀਂ ਉੱਥੇ ਖੜੇ ਮੱਚਦੇ, ਜੀ ਕਰਦਾ ਵੀ ਅਸੀਂ ਵਿੱਚੇ ਹੀ ਮੱਚ ਜਾਈਏ, ਜੇ ਸਾਡੇ ਪੱਲੇ ਕੁਛ ਰਿਹਾ ਨਹੀਂ, ਸਾਡੀ ਪੇਸ਼ ਨਹੀਂ ਗਈ। ਉਹ ਇੱਥੇ ਖੜੇ ਦੇਖਦੇ ਰਹੇ, ਉਹ ਭਾਣਾ ਦੇ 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 ਪੰਜਾਂ ਮਿੰਟਾਂ 'ਚ ਸੜ ਕੇ ਸਵਾਹ ਹੋ ਗਈ। ਜਿਹੜੀ ਛੇ ਮਹੀਨੇ
ਦਾ ਢਿੱਡ ਭਰਨਾ ਸੀਗਾ ਉਹ ਕਣਕ ਦੇ ਨਾਲ, ਹੁਣ
ਆਪਣਾ ਸਾਨੂੰ ਢਿੱਡ ਭਰਨ ਦਾ ਫਿਕਰ ਬਣਿਆ, ਕਿੱਥੋਂ ਛੇ ਮਹੀਨੇ ਖਾਣੀ ਆ, ਕਿੱਥੋਂ ਪੈਸੇ ਵਰਤਣੇ। ਅੱਜ ਕੱਲ੍ਹ ਜੀਰੇ ਜਾਈਏ, ਉਹ ਵੀ ਜਿਹਨਾਂ 'ਚ ਪੰਜਾਹ ਰੁਪਈਏ ਲੈਂਦਾ ਉਦਾਂ ਚ ਟੈਂਪੂ ਤੇ ਨਹੀਂ ਚੜਾਉਂਦਾ। ਪੈਸੇ ਨਾਲ ਸਾਰੀ ਗੱਲ ਹੈ, ਤੁਹਾਨੂੰ ਪਤਾ ਹੀ ਅੱਜ ਕੱਲ੍ਹ ਪੈਸੇ ਤੋਂ ਬਗੈਰ ਕੋਈ ਕਦਰ ਨਹੀਂ ਹੈਗੀ। ਤੇ ਰੋਣ ਕਿਹੜਾ ਗੱਲ ਦਾ, ਰੋਣ ਇਸੇ ਗੱਲ ਦਾ ਹੀ ਹੈਗਾ।
ਆਹ ਜਗੀਰ ਸਿੰਘ ਜੀ ਇਹਨਾਂ ਦੇ, ਆਹ ਜਗੀਰ ਸਿੰਘ ਨੇ ਇਹਨਾਂ ਦੇ ਚਾਰ ਕਿੱਲੇ।
ਮੇਰੀ ਪੰਜ ਕਿੱਲੇ ਜੀ।
ਪੰਜ ਕਿੱਲੇ ਜ਼ਮੀਨ। ਕਿੰਨੀ ਨੂੰ ਅੱਗ ਲੱਗ ਗਈ ਜੀ?
ਪੰਜਾਂ ਨੂੰ ਲੱਗ ਗਈ।
ਪੰਜਾਂ ਨੂੰ ਲੱਗ ਗਈ।
ਹਾਂ,
ਕੁਝ ਨਹੀਂ ਬਚਿਆ ਪੰਜਾਂ?
ਕੁਛ ਨਹੀਂ ਬਚਿਆ ਜੀ, ਪੰਜੇ ਸੜ ਗਏ।
ਤੁਹਾਨੂੰ ਕਦੋਂ ਪਤਾ ਲੱਗਿਆ ਕਿ ਤੁਹਾਡੀ ਜ਼ਮੀਨ ਨੂੰ ਅੱਗ ਲੱਗ ਗਈ ਹੈ?
ਅਸੀਂ ਉੱਥੇ ਹਾਂ।
ਅੱਛਾ, ਜ਼ਮੀਨ 'ਚ ਸੀਗੇ?
ਹਾਂ, ਮਗਰੋਂ ਅੱਗ ਆਈ ਤੇ ਅਸੀਂ ਵਢਾਉਣ ਲੱਗੇ ਹਾਂ, ਬੰਨੇ ਬੁੰਨੇ ਵੱਢਦੇ ਪਏ ਹਾਂ।
ਹੂੰ ਹੂੰ, ਅੱਛਾ, ਵੱਢਣ ਲੱਗੇ ਹੋਏ ਸੀ?
ਹਾਂ, ਮਸ਼ੀਨਾਂ ਤੇ ਆ ਗਈ ਤੇ ਲੱਗ ਗਈ ਅੱਗ, ਸੜ ਗਈ
ਮਸ਼ੀਨਾਂ ਦੋ ਵਿੱਚ ਭਜਾ ਕੇ ਕੱਢੀਆਂ ਬਾਹਰ।
ਹੂੰ
ਸਾਰੀ, ਫਿਰ ਘਰ ਨੂੰ ਆ ਗਏ ਵਾਪਸ।
ਕਿੱਥੇ ਤਾਂ ਘੰਟੇ ਨੂੰ ਉਹ ਜਿਹੜੀ ਕਣਕ ਟਰਾਲੀਆਂ 'ਚ ਹੋਣੀ ਸੀਗੀ।
ਹਾਂ, ਘੰਟੇ ਦੇ ਵਿੱਚ ਪਹਿਲਾਂ ਹੀ ਆ ਜਾਣੀ ਟਰਾਲੀਆਂ।
ਪਹਿਲਾਂ ਹੀ ਆ ਜਾਣੀ ਸੀ ਤੇ ਉਧਰੋਂ ਅੱਗ ਆ ਗਈ, ਪਤਾ ਨਹੀਂ।
ਅੱਗ ਆ ਗਈ, ਇੱਧਰੋਂ ਅੱਗ ਆ ਗਈ ਜਦ ਲੱਗੀ ਸੀ।
ਮਤਲਬ ਵੱਢਣ ਵੀ ਨਹੀਂ ਦਿੱਤੀ ਤੁਹਾਨੂੰ?
ਨਾ, ਵੱਢਣ ਨਹੀਂ ਦਿੱਤੀ।
ਕੋਈ ਤੂੜੀ ਨਹੀਂ, ਕੋਈ ਪੱਠਾ ਨਹੀਂ ਬਚਿਆ ਜੀ।
ਕੋਈ ਹੋਰ ਕੁਛ ਹੈ ਨਹੀਂ।
ਕੁਛ ਹੈ ਨਹੀਂ?
ਨਹੀਂ।
ਹੋਰ ਪਰਿਵਾਰ ਦੇ ਵਿੱਚ ਤੁਹਾਡੇ ਕੌਣ ਕੌਣ ਹੈ ਜੀ?
ਮੇਰੇ ਦੋ ਬੱਚੇ ਨੇ, ਗਾਂ ਉਹ ਵਿਆਹੇ ਨੇ ਦੋਨੋਂ ਆ।
ਠੀਕ ਹੈ। ਜਿਹੜਾ ਸਾਧਨ ਆ ਤੁਹਾਡੇ ਪਰਿਵਾਰ ਦਾ, ਇਹ ਜ਼ਮੀਨ ਹੀ ਸੀਗੀ ਇੱਥੋਂ ਖੇਤੀ?
ਜ਼ਮੀਨ ਹੀ, ਖੇਤੀ ਕਰਨਾ ਮੈਂ।
ਹੂੰ
ਹੋਰ ਕਾਰੋਬਾਰ ਹੈ ਨਹੀਂ ਕੋਈ ਜੀ।
ਹਾਂਜੀ।
ਕੋਈ ਵੀ ਕਾਰੋਬਾਰ ਇਹਨਾਂ ਦਾ ਹੈ ਨਹੀਂ ਗਾ, ਓਨਲੀ ਜ਼ਮੀਨ ਤੋਂ ਹੀ ਇਹ ਆਪਦਾ ਗੁਜ਼ਾਰਾ ਚਲਾਉਂਦੇ ਸੀ।
ਤੁਹਾਡੀ ਖਾਲਸਾ ਜੀ ਕਿਹੜੀ ਜ਼ਮੀਨ ਸੀਗੀ ਜੀ ਇੱਥੇ ਕਿੰਨੀ?
ਇੱਥੇ ਆਪਣੇ ਤੇ ਜ਼ਮੀਨ ਨਹੀਂ ਜੀ ਹੈਗੀ, ਮੈਂ ਇੱਥੇ ਇਸੇ ਪਿੰਡ ਦਾ ਹੀ ਵਸਨੀਕ ਹਾਂ। ਸਾਡੇ ਸਾਰੇ ਰਿਸ਼ਤੇਦਾਰੀ, ਸਾਰਾ ਪਿੰਡ ਸਾਡਾ ਆਪਣਾ।
ਕੀ ਵਾਪਰਦਾ ਉਸ ਦਿਨ, ਮਤਲਬ ਕਿਵੇਂ ਪਤਾ ਲੱਗਦਾ?
ਮੈਂ ਗੁਰਦੁਆਰੇ ਦਾ ਗ੍ਰੰਥੀ ਹਾਂ ਜੀ।
ਜੀ।
ਮੈਂ ਉਦੋਂ ਹੀ ਮੈਨੂੰ ਤਾਂ ਪਤਾ ਲੱਗਾ ਜਦੋਂ ਅੱਗ ਇੱਥੇ ਆ ਗਈ। ਅੱਗ ਉਹ ਉੱਥੋਂ ਲੱਗੀ ਹੈ ਤਕਰੀਬਨ ਇੱਕ ਕਿਲੋਮੀਟਰ ਪਾਸੇ ਤੋਂ, ਪਰ ਜਦੋਂ ਇੱਥੇ ਆਈ ਸਾਡੇ ਪਿੰਡ ਕੋਲ, ਮੈਨੂੰ ਤਾਂ ਉਦੋਂ ਪਤਾ ਲੱਗਾ ਤੇ ਉਦੋਂ ਮੈਂ ਭੱਜ ਕੇ ਜਾ ਕੇ ਗੁਰਦੁਆਰੇ ਸਾਹਿਬ ਆਵਾਜ਼ ਦਿੱਤੀ ਕਿ ਨਗਰ ਨਿਵਾਸੀਓ, ਅੱਗ ਆਪਣੇ ਪਿੰਡ ਕੋਲ ਆ ਗਈ ਹੈ। ਪਰ ਉੱਥੋਂ ਕੀਤਾ ਕੀ ਜਾ ਸਕਦਾ ਸੀ? ਹਨੇਰੀ ਬਹੁਤ ਜ਼ਿਆਦਾ ਸੀ, ਅੱਗ ਬਹੁਤ ਜ਼ਿਆਦਾ ਤੇਜ਼ ਸੀ। ਸਾਡੇ ਵੇਖਦਿਆਂ ਵੇਖਦਿਆਂ ਹੀ ਉਹ ਸਾਡੇ ਤਿੰਨਾਂ ਪਿੰਡਾਂ ਦੀ ਕਣਕ ਖਾ ਗਈ ਤੇ ਸਾਰੇ ਰੋਂਦੇ ਪਿੱਟਦੇ ਅਸੀਂ ਇੱਥੇ ਰਹਿ ਗਏ, ਸਾਰੇ ਦੇਖਦੇ ਹੀ ਰਹਿ ਗਏ ਬਸ, ਕਿਸੇ ਦਾ ਕੋਈ ਚਾਰਾ ਨਹੀਂ ਚੱਲਿਆ। ਜੇ ਫਾਇਰ ਬ੍ਰਿਗੇਡ ਵੀ ਆਈਆਂ ਤੇ ਉਹਨਾਂ ਦਾ ਵੀ ਕੋਈ ਚਾਰਾ ਨਹੀਂ ਚੱਲਿਆ, ਨਾ ਕੋ ਨਾ ਉਹਨਾਂ ਤੋਂ ਕੁਛ ਨਹੀਂ ਹੋਇਆ।
ਉਹਨਾਂ ਤੋਂ ਵੀ ਨਹੀਂ ਬੁੱਝੀ। ਮਾਤਾ ਜੀ, ਜਿਵੇਂ ਆਪਾਂ ਦੇਖ ਰਹੇ ਹਾਂ ਕਿ ਥੱਲੇ ਹੁਣ ਕਣਕ ਹੈ ਮੱਚੀ ਹੋਈ ਪਈ ਹੈ, ਮਤਲਬ ਇਹ ਦੇਖੀ ਜਾਂਦੀ ਹੈ ਥੱਲੇ ਪਈ?
ਦੇਖੀ ਨਹੀਂ ਮੈਂ ਭਰਾਵਾ, ਪਰਸੋਂ ਆਏ ਸੀ, ਪਰਸੋਂ ਆਏ ਸੀ, ਤਾਈਆਂ ਤਾਂ ਪਹਿਲੇ ਚ ਆਈਆਂ ਹੀ ਨਹੀਂ, ਵੇਖੀ ਨਹੀਂ ਆਣ ਕੇ ਕਣਕ ਕੀ ਕੀ ਆਹ ਜ਼ਮੀਨ ਪੰਜ ਸੱਤ ਕਿੱਲੇ ਜੇ ਹੈਗੀ ਸੀ, ਦੋ ਕਿੱਲੇ ਅਸੀਂ ਵੱਢੀ, ਮੁੰਡੇ ਭੱਜ ਕੇ ਬਾਹਰ ਨਿਕਲੇ, ਇਸ ਤਰ੍ਹਾਂ ਨੇ ਮੁੰਡੇ ਇੰਨਾ ਬਚ ਗਏ ਤੇ ਪੰਜ ਕਿੱਲੇ ਸਾਡੀ ਸੜ ਗਈ, ਸੁਆਹ ਹੋ ਗਈ।
ਇਹਨਾਂ ਦੀ ਆਹ ਜ਼ਮੀਨ ਜਿੱਥੇ ਖੜੇ ਆ।
ਹਾਂ, ਪੰਜ ਕਿੱਲੇ ਸੜ ਗਈ।
ਵਿਚਾਰੇ ਉਹ ਕੋਠੀ 'ਚ ਨਹੀਂ ਵੜਿਆ ਗਿਆ।
ਹਾਂਜੀ।
ਉਹ ਕੋਠੀ 'ਚ ਨਹੀਂ ਵੜਿਆ ਗਿਆ, ਉੱਥੇ ਵੀ ਸੇਕ ਚਲ ਗਿਆ ਮੁੰਡਾ ਨੂੰ, ਸੇਕ ਲੱਗ ਗਿਆ ਵਿਚਾਰੇ ਨੂੰ, ਕਣਕ ਵਢਾਉਂਦੇ ਪਏ ਸੀ।
ਭਿਆਨਕ ਹਾਲਾਤ ਹੋ ਗਏ।
ਹਾਂਜੀ, ਅੱਗੇ ਮੁੰਡੇ ਭੱਜ ਕੇ ਮਹਾ ਉਹ ਪੱਠਿਆਂ ਦੇ ਵਿੱਚ ਜਾ ਕੇ ਡਿੱਗੇ ਆ।
ਹੁਣ ਪਰਿਵਾਰ ਦਾ ਮਾਤਾ ਜੀ ਕਿਵੇਂ, ਮਤਲਬ ਕੀ ਸੋਚਿਆ ਅੱਗੇ ਦਾ ਗੁਜ਼ਾਰਾ ਕਿਵੇਂ ਚੱਲੂ?
ਬੁੱਢੇ ਬੰਦੇ ਆ ਭਰਾਵਾ, ਦੋ ਜਣੇ ਇੱਥੇ ਰਹਿੰਦੇ ਆ, ਮੁੰਡੇ ਆਪੋ ਆਪਣੀ ਥਾਵਾਂ ਤੇ ਸ਼ਹਿਰ ਰਹਿੰਦੇ।
ਤੁਹਾਡਾ ਮਤਲਬ ਇੱਥੋਂ ਗੁਜ਼ਾਰਾ ਸੀਗਾ?
ਹਾਂਜੀ, ਇੱਥੋਂ ਕਈ ਅਸੀਂ ਤਾਂ ਆਸਾ ਮਰਾਦ ਕੀ ਕਰਨੀਆਂ ਹੁੰਦੀਆਂ।
ਇਹੋ ਹੀ ਸਾਨੂੰ ਹਾੜੀ ਸੋਹਣੀ ਦਾਣਿਆਂ ਦਾ ਆਸਰਾ ਹੁੰਦਾ, ਅਸੀਂ ਇੱਥੋਂ ਹੀ ਵਰਤਨੇ, ਇੱਥੋਂ ਹੀ ਲੋੜਾਂ ਪੂਰੀਆਂ ਕਰਨੀਆਂ, ਜੋ ਅਸੀਂ ਲਿਆ ਕੇ ਪੈਸੇ ਵਰਤਦੇ ਆ, ਇਹ ਜਦੋਂ ਫਸਲ ਆਉਂਦੀ ਤੇ ਇਹੋ ਹੀ ਅਸੀਂ ਦਿੰਦੇ ਆ। ਹੁਣ ਗਾਂ ਝੋਨਾ ਲਾਉਣਾ ਹੈ, ਇਹੋ ਹੀ ਸਾਨੂੰ ਕਣਕ ਜੋ ਥੋੜੇ ਬਹੁਤੇ ਬਚਨੇ ਸੀ ਤੇ ਗਾਂ ਝੋਨੇ ਤੇ ਖਰਚਾ ਕਰਨਾ ਸੀ।
ਸਰਕਾਰ ਨੂੰ ਚਾਹੀਦਾ ਸਾਡੀ ਬਾਂਹ ਫੜਨ, ਸਾਨੂੰ ਕੁਝ ਦੇਣ ਥੋੜਾ ਬਹੁਤਾ ਬਣਦਾ। ਜਿਹੜੇ ਅਸੀਂ ਸਪਰੇਆਂ ਦੇ ਪੈਸੇ ਦੇਣੇ ਉਹ ਤਾਂ ਸਾਡੇ ਥੋੜੇ ਬਹੁਤੇ ਲੱਥਣ। ਅਸੀਂ ਛੇ ਮਹੀਨੇ ਕਿੱਥੋਂ ਖਾਵਾਂਗੇ? ਇਦਾਂ ਲੋਕੀ ਜ਼ਿਮੀਂਦਾਰ ਇਦਾਂ ਹੀ ਮਰਦਾ ਫਾਹ ਲੈ ਕੇ, ਜਦੋਂ ਭੁੱਖਾ ਮਰਦਾ ਉਹਨੇ ਮਰਨਾ ਹੀ ਆ। ਇਹੀ ਕਾਰਨ ਬਣਦੇ ਆ। ਸਰਕਾਰ ਬਾਂਹ ਫੜਦੀ ਨਹੀਂ ਕਿਸੇ ਦੀ ਕੋਈ ਅੱਜ ਤੱਕ ਉਹਨੇ ਐਡ
ਇਹਨਾਂ ਭੈਣਾਂ ਨੂੰ ਪੁੱਛੋ ਵੀ ਮੇਰੇ ਮੁੰਡੇ ਦਾ ਮਰਨ ਨਾਲੋਂ ਕੀ ਘੱਟ ਰਹਿ ਗਿਆ, ਜਦੋਂ ਉੱਥੇ ਰੂੜੀਆਂ ਤੇ ਲੇਟਦਾ ਹੀ ਨਾ, ਲੋਕਾਂ ਨੇ ਚੁੱਕ ਕੇ ਲਿਆਂਦਾ।
ਜਦੋਂ ਕਣਕ ਮੱਚਦੀ ਸੀ
ਟਰਾਲੀ ਲਾ ਕੇ ਖੜੀ ਆ ਇੱਥੇ, ਮਸ਼ੀਨ ਵੱਢਣ ਡਈ ਇਹਨਾਂ ਦੀ, ਇੱਥੋਂ ਸਾਡੀ ਪੈਲੀ ਝੋਣੀ ਕੋਲ ਟਰਾਲੀ ਖੜੀ ਆ ਤੇ ਵੇਂਦਿਆਂ ਵੇਂਦਿਆਂ ਮੱਚ ਗਈ, ਉੱਥੇ ਲੇਟਦਿਆਂ ਨੂੰ ਘਰੇ ਲਗਾਏ, ਸਵੇਰੇ ਬੰਨੇ ਵੱਡੇ।
ਜਦੋਂ ਬੰਦਾ ਸਾਹਮਣੇ ਦੇਂਦਾ ਛੇ ਮਹੀਨਿਆਂ ਦੀ ਮਿਹਨਤ ਕਮਾਈ ਸਾਰੀ ਹੈ ਨਾ ਅੱਗ ਦੇ ਵਿੱਚ।
ਤੇ
ਇਸ ਟਾਈਮ ਤੇ ਕਣਕ ਹੀ ਬਹੁਤ ਸੋਹਣੀ ਸੀ, ਐਨ ਵੇਖ ਕੇ ਨਾ ਮਨ ਖੁਸ਼ ਹੁੰਦਾ ਸੀ ਵੀ ਬਹੁਤ ਕਣਕ ਸੋਹਣੀ, ਲੋਕਾਂ ਝਾੜ ਬਹੁਤ ਸੱਤਰ ਸੱਤਰ ਮਣ ਨਿਕਲਦੇ ਪਏ ਤੇ ਸਾਡੇ ਸੱਤ ਦਾਣੇ ਨਹੀਂ ਪੱਲੇ ਪਏ।
ਉੱਥੇ ਕਿ ਆਸਰਾ ਹੀ ਇਹਦਾ।
ਇੰਨਾ ਦਿਲ ਨੂੰ ਕੁਛ ਹੁੰਦਾ, ਸਾਡੇ ਕੋਲ ਆਪਣੇ ਬਿਆਨ ਨਹੀਂ ਹੁੰਦਾ ਵੀ ਅਸੀਂ ਦੁੱਖ ਕਿੱਦਾਂ ਕਿਹਦੇ ਅੱਗੇ ਦੱਸੀਏ।
ਸਾਨੂੰ ਕਿਹੜੇ ਜੇ ਕੋਈ ਸੁਣ ਲੇਗਾ ਤਾਂ ਵੀ ਚੰਗਾ, ਨਹੀਂ ਤੇ ਸਬਰ ਤੇ ਭਰਾਵਾ ਕੀਤਾ ਹੀ ਆ, ਉਹ ਤੇ ਕਿਹਾ।
ਬਿਲਕੁਲ। ਤੇ ਅ, ਬਈ ਇੱਕ ਵਾਰ ਮੈਂ ਕਹਿਣਾ ਕਿ ਉਹ ਦੱਸ ਦਿਓ ਸਾਰਾ ਕਿ ਕਿੰਨੀ ਕਿੰਨੀ ਜ਼ਮੀਨ ਕਿੰਨਾ ਕਿੰਨਾ ਦੀ ਜਿਹੜੀ ਇੱਥੇ ਨੁਕਸਾਨੀ ਗਈ ਹੈ ਤੇ ਜਿਹੜੀ ਮਤਲਬ ਹੁਣ ਤੱਕ ਤੁਹਾਡੀ ਕਿੰਨੀ ਕੁ ਮਦਦ ਹੋ ਗਈ ਤੇ ਕਿੰਨੀ ਕੁ ਹਾਲੇ ਹੋਰ ਲੋੜ ਆ, ਉਹ ਵੀ ਦੱਸ ਦਿਓ ਨਾਲ।
ਮਦਦ ਤਾਂ ਕੋਈ ਵੀ ਨਹੀਂ ਹੋਈ ਵੀਰੇ।
ਹਜੇ ਕੋਈ ਨਹੀਂ।
ਇੱਕ ਰੁਪਈਆ ਆਏ ਬਥੇਰੇ ਜਾਣੇ ਆ, ਪਰ ਨਾਂ ਲਿਖ ਕੇ ਲੈ ਜਾਂਦੇ ਆ, ਮਦਦ ਕਿਤੇ ਕਿਸੇ ਦੀ ਵੀ ਨਹੀਂ ਹੋਈ। ਸਾਡੇ ਕਿ ਪਿੰਡ ਦੀ ਬਸਤੀ ਹਾਜੀ ਵਾਲੀ ਦੀ ਪੈਂਤੀ ਕਿੱਲੇ ਜ਼ਮੀਨ ਸੜੀ ਆ, ਜਿਹੜੀ ਖੜੀ ਕਣਕ ਸੀ, ਤੇ ਕਿਸੇ ਵੀ ਖਾਤੇ ਜਾਂ ਕਿਸੇ ਦੀ ਰੁਪਈਏ ਦੀ ਮਦਦ ਨਹੀਂ ਹੋਈ। ਉਹ ਅਸੀਂ ਆਪ ਆ ਪਿੰਡ ਵਾਲੇ ਜੇ ਇੱਕ ਦੂਜੇ ਦੀ ਹੈਲਪ ਕਰ ਰਹੇ ਆ।
ਮਤਲਬ ਹਾਲੇ ਵੀ ਤੁਸੀਂ ਇੱਕ ਦੂਜੇ ਦੀ ਹੈਲਪ ਕਰ ਰਹੇ ਹੋ?
ਹਾਂਜੀ,
ਹਾਲਾਂਕਿ ਸਾਰੇ ਪਿੰਡ ਦੀ ਜ਼ਮੀਨ ਸੜ ਗਈ ਹੈ।
ਹਾਂਜੀ ਹਾਂਜੀ ਹਾਂਜੀ।
ਕੋਈ ਕਿਸੇ ਨੂੰ ਤੂੜੀ ਦੇ ਰਿਹਾ, ਕੋਈ ਕਿਵੇਂ ਵੀ ਆ, ਜਿੰਨਾ ਵੀ ਹੋ ਸਕਦਾ ਆਪਦੀ ਮਦਦ ਕਰ ਰਹੇ ਨੇ ਇੱਕ ਦੂਜੇ ਦੇ ਭਾਈਚਾਰਕ ਸਾਂਝ ਦੇ ਤੌਰ ਤੇ।
ਮੁੰਡਾ ਜਿਹੜਾ ਆਹ ਪੀਲੇ ਪਰਨੇ ਵਾਲਾ ਨਾ, ਇਹਨਾਂ ਠੇਕੇ ਤੇ ਪੈਲੀ ਲਈ ਆ।
ਠੀਕ ਹੈ।
ਤੇ ਠੇਕੇ ਤੇ ਪੈਲੀ ਲਈ, ਇਹਨਾਂ ਉਦਣ ਹੀ ਆਵਾਜ਼ ਦਵਾਤੀ ਵੀ ਤੂੜੀ ਤੁਸੀਂ ਇੱਥੋਂ ਬਣਾ ਲਓ ਜਿੰਨੂੰ ਚਾਹੀਦੀ ਹੈ।
ਤੁਹਾਡੀ ਵੀ ਠੇਕੇ ਤੁਹਾਡੀ ਸੀਗੀ ਜ਼ਮੀਨ?
ਹਾਂਜੀ, ਆਪਣੇ ਕੋਲ ਵੀ ਠੇਕੇ ਤੇ ਆ। ਆਪਣੇ ਕੋਲ ਉਹ ਜ਼ਮੀਨ ਆ, ਅਸੀਂ ਕਣਕ ਇੱਕ ਦਿਨ ਪਹਿਲਾਂ ਵੱਢ ਲਈ ਸੀ, ਸਾਡੀ ਪਾਸੇ ਖੜੀ ਸੀ ਕਣਕ ਸੱਤ ਕਿੱਲੇ, ਉਹਦੇ ਚੋਂ ਡੇਢ ਕਿੱਲਾ ਸੜ ਗਿਆ।
ਠੀਕ ਹੈ।
ਹਾਂਜੀ, ਉਹ ਦੂਸਰੇ ਪਿੰਡਾਂ ਮਨਸੀਆਂ ਕਲਾ, ਉੱਥੋਂ ਡੇਢ ਕਿੱਲਾ ਸੜ ਗਿਆ ਸਾਡਾ।
ਤੇ ਸਾਰੀ ਜ਼ਮੀਨ ਠੇਕੇ ਤੇ ਇਹਨਾਂ ਕੋਲ।
ਬੁਝਾਉਂਦੇ ਬੁਝਾਉਂਦੇ ਫਿਰ ਵੀ ਸੜ ਗਿਆ, ਸਾਰੀ ਜ਼ਮੀਨ ਠੇਕੇ ਤੇ ਆ ਸਾਡੇ ਕੋਲ।
ਕਿੰਨੀ ਠੇਕੇ ਤੇ ਲਈ ਸੀ ਤੁਸੀਂ ਜ਼ਮੀਨ?
ਸਾਡੇ ਕੋਲ ਵੀਹ ਪੱਚੀ ਕਿੱਲੇ ਹੈਗੀ ਹੈ। ਹਾਂਜੀ ਹਾਂਜੀ ਹਾਂਜੀ।
ਠੇਕੇ ਤੇ ਸਾਰੀ ਆ। ਠੀਕ ਹੈ, ਉਹਦੇ ਵਿੱਚ ਤੁਹਾਡੀ ਵੀ ਡੇਢ ਕਿੱਲਾ ਸੜ ਗਿਆ।
ਡੇਢ ਕਿੱਲਾ ਸੜ ਗਈ ਹੈ, ਹਾਂਜੀ।
ਤੇ ਮਦਦ ਹੁਣ ਮਤਲਬ ਆਪਸ ਦੇ ਵਿੱਚ ਕਰ ਰਹੇ ਹੋ ਸਰ ਪਿੰਡ ਪਿੰਡ ਇੱਕ ਦੂਜੇ?
ਦੇਖੋ ਆਪਸ 'ਚ ਤਾਂ ਜੀ, ਦੇਖੋ ਹੁਣ ਅਸੀਂ ਇੱਕੋ ਹੀ ਬੈਠੇ ਆ ਹਨਾ, ਸਾਰੇ ਪਿੰਡ ਵਾਲੇ ਆਪਸ 'ਚ ਤਾਂ ਕਰਨੀ ਹੋਈ ਆ, ਜੋ ਕਿਸੇ ਨੇ ਬਾਂਹ ਨਹੀਂ ਫੜਨੀ। ਵੋਟਾਂ ਵਾਲੇ ਸਭ ਆ ਜਾਂਦੇ ਆ, ਅੱਗੇ ਪਿੱਛੇ ਕੋਈ ਨਹੀਂ।
ਬਿਲਕੁਲ।
ਔਖਾ ਜੀ, ਜ਼ਿਮੀਂਦਾਰ ਦਾ ਔਖਾ।
ਤਾਂ ਇਹ ਉਹ ਕਿਸਾਨ ਨੇ ਜਿਨ੍ਹਾਂ ਦੀ ਹਾਲੇ ਤੱਕ ਇੱਕ ਵੀ ਰੁਪਏ ਦੀ ਮਦਦ ਨਹੀਂ ਹੋਈ। ਪਿੰਡ ਦੇ ਵਿੱਚ ਆਪਸੀ ਸਾਂਝ ਦੇ ਨਾਲ ਸਾਰ ਰਹੇ ਆ, ਸਾਰ ਡੰਗ ਟਪਾ ਰਹੇ ਆ, ਪਰ ਨੁਕਸਾਨ ਆ ਜਿਹੜਾ ਉਹ ਵੱਡਾ, ਕਿਉਂਕਿ ਜਿੰਨੀ ਜ਼ਮੀਨ ਸੀਗੀ ਉਨੀ ਉਨੀ ਸੜ ਗਈ ਹੈ। ਇਹਨਾਂ ਜਿਹੜੇ ਕਿਸਾਨਾਂ ਦਾ ਨੰਬਰ ਤੇ ਅਸੀਂ ਨਾਮ ਸਾਰੀ ਲਿਸਟ ਹੈ ਉਹ ਵਿੱਚ ਲਗਾ ਰਹੇ ਆ। ਜਿਹੜੇ ਦਾਨੀ ਸੱਜਣ ਨੇ, ਜਿਹੜੇ ਹੋਰ ਥਾਵਾਂ ਤੇ ਮਦਦ ਕਰ ਰਹੇ ਆ, ਕਈ ਥਾਵਾਂ ਤੇ ਲੋੜ ਨਾਲੋਂ ਵੱਧ ਮਦਦ ਵੀ ਹੋ ਗਈ ਹੈ, ਪਰ ਜਿੱਥੇ ਲੋੜ ਹੈ ਹੁਣ ਵਾਕਈ ਉਹਨਾਂ ਦੀ ਵੀ ਬਾਂਹ ਫੜਨ ਦੀ ਲੋੜ ਹੈ। ਜੇਕਰ ਕੋਈ ਮਦਦ ਕਰਨੀ ਚਾਹੁੰਦਾ ਤਾਂ ਇਹਨਾਂ ਨਾਲ ਸੰਪਰਕ ਕਰ ਸਕਦਾ। ਜਿਹੜੇ ਨੰਬਰ ਨੇ ਉਹ ਸਕਰੀਨ ਦੇ ਉੱਤੇ ਅਸੀਂ ਚਲਾ ਦਿੰਨੇ ਆ ਤੇ ਇਹਨਾਂ ਦੇ ਕੋਲੇ ਜ਼ਰੂਰ ਪਹੁੰਚੋ, ਕਿਉਂਕਿ ਜਿੰਨਾ ਕੁਝ ਸੀਗਾ ਇਹਨਾਂ ਕੋਲੇ ਉਹ ਸਾਰਾ ਕੁਝ ਇਹਨਾਂ ਨੇ ਆਪਣਾ ਗਵਾ ਲਿਆ। ਉਮੀਦ ਕਰਦੇ ਹਾਂ ਕਿ ਜਿਹੜੇ ਅ, ਮਦਦ ਕਰਨ ਵਾਲੇ ਇੱਥੇ ਜ਼ਰੂਰ ਪਹੁੰਚਣਗੇ। ਦੇਖਦੇ lok awaz tv, ਧੰਨਵਾਦ।